ਲਓ ਜੀ ਵੀਰੋ, ਵੀਹਾਂ ਵੀਹਾਂ ਦਿਨਾਂ ਦੇ ਵਿੱਚ ਵਰਕ ਪਰਮਿਟ ਹੁਣ ਲੱਗਣ ਡੇ ਨੇ। ਜਦੋਂ ਤੁਹਾਡੀ ਫਾਈਲ italy ਸਬਮਿਟ ਹੋਣੀ ਹੈ ਐਮਬੈਸੀ ਦੇ ਵਿੱਚ, ਉਸ ਤੋਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਵੀਜ਼ਾ ਵੇ ਉਹ ਲੱਗ ਜੇਗਾ। ਹੁਣ ਇਸ ਟਾਈਮ ਬਹੁਤ ਹੀ ਸਪੀਡ ਦੇ ਨਾਲ ਬਹੁਤ ਹੀ ਜ਼ਿਆਦਾ ਇੰਡੀਅਨ ਭਰਾਵਾਂ ਦੇ ਵੀਜ਼ੇ ਲੱਗਣ ਡੇ ਨੇ। ਲਾਸਟ ਵੀਕ ਦੇ ਵਿੱਚ ਵਿੱਚ ਮੈਂ ਗੱਲ ਕਰਾਂ, ਜਿਹੜੇ ਇੰਸਟਾਗ੍ਰਾਮ ਤੇ ਮੈਨੂੰ ਵੀਰਾਂ ਨੇ ਦੱਸਿਆ ਵੇ, ਇੰਸਟਾਗ੍ਰਾਮ ਤੇ ਵੀਰਾਂ ਨੇ ਮੈਨੂੰ ਜਿਹੜੀਆਂ ਫੋਟੋਆਂ ਸੈਂਡ ਕੀਤੀਆਂ ਨੇ, ਮੇਲਾਂ ਸੈਂਡ ਕੀਤੀਆਂ ਨੇ, ਲਾਸਟ ਵੀਕ ਦੇ ਵਿੱਚ ਵਿੱਚ ਜਿਹੜੇ ਨਾ ਮੈਨੂੰ ਆਲਮੋਸਟ ਅਠੱਤੀ ਅਠੱਤੀ ਵਰਕ ਪਰਮਿਟ ਮੇਰੇ ਕੋਲ ਆਏ ਨੇ। ਬਹੁਤ ਸਾਰੇ ਵੀਰ ਐਸੇ ਨੇ ਜਿਨ੍ਹਾਂ ਦਾ ਵੀਜ਼ਾ ਆਲਮੋਸਟ ਪੰਦਰਾਂ ਦਿਨ ਵੀ ਨਹੀਂ ਹੋਏ ਹੈ, ਉਹਨਾਂ ਨੂੰ ਫਾਈਲਾਂ ਸਬਮਿਟ ਕੀਤੀਆਂ ਐਮਬੈਸੀ ਦੇ ਵਿੱਚ ਤੇ ਉਹਨਾਂ ਦੇ ਵੀਜ਼ੇ ਅਪਰੂਵ ਹੋ ਕੇ ਆ ਗਏ ਨੇ। ਹੁਣ ਇਸ ਟਾਈਮ ਜਿਹੜੀ ਸੂਰਤ ਹਾਲ ਲੱਗਣ ਡਈ, ਉਹ ਇੰਜ ਲੱਗਣ ਡਿਆ ਵਾ ਕਿ ਹੁਣ ਧੜਾ ਧੜ ਸਿਰਫ ਔਰ ਸਿਰਫ ਵੀਜ਼ੇ ਲੱਗਣੇ ਨੇ, ਵੀਜ਼ੇ ਅਪਰੂਵ ਹੋਣੇ ਨੇ। ਤੇ ਜੇ ਤੇ ਤੁਹਾਡਾ ਨੋਲਾ ਉਸ ਤਾਂ italy ਤੋਂ ਆ ਗਿਆ ਵੇ, ਸੀਜ਼ਨਲ ਵੇ ਜਾਂ ਨਾਨ ਸੀਜ਼ਨਲ ਵੇ, ਛੇਤੀ ਤੋਂ ਛੇਤੀ ਅੰਬੈਸੀ ਦੇ ਵਿੱਚ ਆਪਣੇ ਪੇਪਰ ਸਬਮਿਟ ਕਰਵਾਓ। ਤੇ ਜੇ ਤੇ ਇੰਟਰਵਿਊ ਹੁੰਦਾ ਤੇ ਇੰਟਰਵਿਊ ਦੇਵੋ, ਬਗੈਰ ਇੰਟਰਵਿਊ ਤੋਂ ਵੀ ਰਿਜ਼ਲਟ ਆਉਣ ਡੇ ਨੇ। ਸਾਡੇ ਦੋ ਵੀਰ ਨੇ ਜਿਹੜੇ ਕਿ ਬਹੁਤ ਹੀ ਜ਼ਿਆਦਾ ਮੇਰੇ ਕਲੋਜ਼ ਨੇ, ਉਹਨਾਂ ਦਾ ਇੰਟਰਵਿਊ ਨਹੀਂ ਹੋਇਆ, ਬਿਲਕੁਲ ਵੀ ਉਹਨਾਂ ਦਾ ਇੰਟਰਵਿਊ ਨਹੀਂ ਹੋਇਆ। ਬਗੈਰ ਇੰਟਰਵਿਊ ਤੋਂ ਉਹਨਾਂ ਦਾ ਜਿਹੜਾ italy ਦਾ work visa, seasonal work visa ਨੌ ਮਹੀਨਿਆਂ ਵਾਲਾ ਅਪਰੂਵ ਹੋ ਕੇ ਆ ਗਿਆ ਵੇ। ਉਹਨਾਂ ਦੀ ਜਿਹੜੀ ਫਲਾਈਟ ਹੈ ਅਗਲੇ ਮਹੀਨੇ ਜੂਨ ਦੇ ਵਿੱਚ, ਉਹਨਾਂ ਦੀ ਕੋਈ ਵੀ ਸਸਤੀ ਜੀ ਫਲਾਈਟ ਵੇਖ ਕੇ ਤੇ ਬੁੱਕ ਕਰਵਾ ਦਿਆਂਗੇ। ਲਓ ਜੀ, ਇਹ ਵੀਰੋ ਇਸ ਟਾਈਮ ਹਿਸਾਬ ਕਿਤਾਬ ਹੈ ਦਕਰੀਤੋ ਫਲੂਸੀ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਓਪਨ ਹੋਈ ਸੀ, ਜਿਨ੍ਹਾਂ ਵੀਰਾਂ ਨੇ ਪੇਪਰ ਭਰੇ ਸਨ ਦੋ ਦਸੰਬਰ ਨੂੰ, ਚਾਰ ਦਸੰਬਰ ਨੂੰ, ਬਾਰਾਂ ਦਸੰਬਰ ਨੂੰ, ਉਹਨਾਂ ਦੇ ਨੋਲਾ ਓਸਤਾ ਨਿਕਲੇ ਨੇ। ਕੋ ਪਿਛਲੇ ਦੋ ਤਿੰਨਾਂ ਮਹੀਨਿਆਂ ਦੇ ਵਿੱਚ ਉਹਨਾਂ ਐਮਬੈਸੀ ਦੇ ਵਿੱਚ ਆਪਣੀਆਂ ਅਪੁਆਇੰਟਮੈਂਟਾਂ ਲਈਆਂ ਨੇ ਤੇ ਹੁਣ ਇਸ ਟਾਈਮ ਬਹੁਤ ਹੀ ਜ਼ਿਆਦਾ ਵੀਜ਼ੇ ਬੜੀ ਵੱਡੀ ਤਾਦਾਦ ਦੇ ਵਿੱਚ ਤੇ ਧਰਾ ਧਰ ਵੀਜ਼ੇ ਜਿਹੜੇ ਨੇ ਉਹ ਇਟਾਲੀਅਨ ਐਮਬੈਸੀ ਦੇ ਵਿੱਚੋਂ ਇਸ਼ੂ ਹੋਣ ਡੇ ਨੇ। ਮੈਂ ਇੰਸਟਾਗ੍ਰਾਮ ਦੇ ਉੱਤੇ ਕਾਫੀ ਜ਼ਿਆਦਾ ਸਟੋਰੀਆਂ ਵੀ ਪਾ ਦਿਆਂਗਾ। ਲਾਸਟ ਵੀਕ ਮੈਂ ਬਹੁਤ ਹੀ ਜ਼ਿਆਦਾ ਬਿਜ਼ੀ ਹਾਂ, ਜਿਹਦੇ ਕਰਕੇ ਸਟੋਰੀਆਂ ਵੀ ਨਹੀਂ ਆਈਆਂ ਹੈ ਤੇ ਨਾਲ ਹੀ ਕੋਈ ਵੀਡੀਓ ਹੀ ਨਹੀਂ ਆਉਣ ਡਈਆਂ teach visa Punjabi ਚੈਨਲ ਤੇ। ਮੈਂ ਕੋਸ਼ਿਸ਼ ਕਰਨ ਡਿਆ ਵਾਂ ਹੁਣ ਜਿੰਨਾ ਮੈਨੂੰ ਵੀਰ ਕਰਨ ਡੇ ਨੇ ਇਨਫੋਰਮੇਸ਼ਨ ਦੇਣੀ ਐਮਬੈਸੀ ਵੱਲੋਂ ਜਾਂ ਫਿਰ ਵਰਕ ਪਰਮਿਟ ਵੱਲੋਂ, ਉਹ ਵੀ ਜਿਹੜਾ ਨਾ ਆਉਣ ਵਾਲੇ ਨੈਕਸਟ ਵੀਕ ਦੇ ਵਿੱਚ ਵਿੱਚ ਮੈਂ ਹਰ ਸ਼ੈ ਕਲੀਅਰ ਕਰਕੇ, ਕਨਫਰਮ ਕਰਕੇ ਤੁਹਾਡੇ ਤੱਕ ਲੈ ਆਵਾਂ ਕਰਾਂਗਾ। ਤੁਹਾਡੇ ਸਾਰੇ ਵੀਰਾਂ ਅੱਗੇ ਇੱਕ ਹੀ ਰਿਕੁਐਸਟ ਹੈ ਕਿ ਤੁਸੀਂ ਇੰਸਟਾਗ੍ਰਾਮ ਤੇ ਹਜੇ ਤੱਕ ਫਾਲੋ ਨਹੀਂ ਕੀਤਾ ਤੇ ਵੀਰੋ ਇੰਸਟਾਗ੍ਰਾਮ ਤੇ ਫਾਲੋ ਕਰ ਲਵੋ, ਕਿਉਂਕਿ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਜਿਹੜੀ ਇੰਸਟਾਗ੍ਰਾਮ ਤੇ ਤੁਹਾਨੂੰ ਲੱਭ ਜੇ ਕਰੇਗੀ। ਜਿਵੇਂ ਹੁਣ ਤੁਸੀਂ ਇੰਸਟਾਗ੍ਰਾਮ ਤੇ ਫਾਲੋ ਕੀਤਾ ਹੁੰਦਾ, ਤੁਹਾਨੂੰ ਅਪੁਆਇੰਟਮੈਂਟ ਨਹੀਂ ਲੱਭਣ ਡਈ ਹੈ। ਤੁਸੀਂ ਇੰਸਟਾਗ੍ਰਾਮ ਦੇ ਉੱਤੇ ਬਹੁਤ ਸਾਰੇ ਵੀਰ ਐਸੇ ਸਨ ਜਿਹੜੇ ਕਹਿਣ ਡੇ ਸਨ ਅਸੀਂ ਆਪਣਾ ਸਲਾਟ ਬੁੱਕ ਕਰ ਲਿਆ। ਤੁਸੀਂ ਉਹਨਾਂ ਦਾ ਕੰਟੈਕਟ ਨੰਬਰ ਲੈ ਕੇ ਤੇ ਉਹਨਾਂ ਨਾਲ ਆਪਣਾ ਰਾਬਤਾ ਕਰ ਸਕਦੇ ਹੋ। ਮੈਂ ਇੰਸਟਾਗ੍ਰਾਮ ਤੇ ਇਹੋ ਜਿਹੀਆਂ ਸਟੋਰੀਆਂ ਅਪਲੋਡ ਕਰਦਾ ਰਹਿੰਦਾ ਵਾਂ, ਤੁਸੀਂ ਇੰਸਟਾਗ੍ਰਾਮ ਤੇ ਜ਼ਰੂਰ ਜਿਹੜਾ ਨਾ ਉਹ ਫਾਲੋ ਕਰ ਲਿਓ।
ਇੰਸਟਾਗ੍ਰਾਮ the I D the link description ਦੇ ਵਿੱਚ। ਤੇ ਜਿੰਨੇ ਵੀ ਅਠੱਤੀ ਨੋਲਾ ਓਸਤਾ ਤੁਹਾਨੂੰ ਮੈਂ ਕਨਫਰਮ ਦੱਸੇ ਨੇ, ਵਰਕ ਪਰਮਿਟ ਕਨਫਰਮ ਦੱਸੇ ਨੇ, ਇਹ ਸਾਰੇ ਦੇ ਸਾਰੇ ਆਫੀਸ਼ੀਅਲ, ਅਥੈਂਟਿਕ ਤੇ ਕਨਫਰਮ ਓਰੀਜਨਲ ਨੋਲਾ ਓਸਤਾ ਤੇ ਵਰਕ ਪਰਮਿਟ ਨੇ। ਕੋਈ ਵੀ ਇਹਦੇ 'ਚ ਝੂਠ ਦੋ ਨੰਬਰੀ ਵਾਲਾ ਕੰਮ ਨਹੀਂ ਹੈ। ਇਹ ਸਾਰੇ ਦੇ ਸਾਰੇ ਨੋਲਾ ਓਸਤਾ ਮੈਂ ਇਸ ਚੈਨਲ teach visa Punjabi ਦੀਆਂ ਪੋਸਟ ਦੇ ਵਿੱਚ ਵੀ ਸ਼ੇਅਰ ਕਰ ਛੱਡਾਂਗਾ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਮੈਂ ਤੁਹਾਨੂੰ ਸ਼ੇਅਰ ਕਰ ਦਿਆਂਗਾ। ਜਿੰਨੇ ਵੀ ਵੀਰ ਮਿੱਤਰ ਹੈ ਨੇ, ਸਾਰਿਆਂ ਅੱਗੇ ਮੈਂ ਰਿਕੁਐਸਟ ਕਰਾਂਗਾ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਆਪਣੇ ਸਟੇਟਸ ਦੇ ਬਾਰੇ 'ਚ ਜ਼ਰੂਰ ਦੱਸਿਓ ਕਿ ਤੁਹਾਡਾ ਜਿਹੜਾ ਨੋਲਾ ਓਸਤਾ ਵੇ, ਉਹਦਾ ਕੀ ਸਟੇਟਸ ਵੇ, ਇਸ਼ੂ ਹੋਇਆ ਵੇ ਜਾਂ ਨਹੀਂ ਹੋਇਆ, ਜਾਂ ਜਿਹਦੇ ਜ਼ਰੀਏ ਤੁਸੀਂ ਅਪਲਾਈ ਕੀਤਾ, ਏਜੰਟ ਦੇ ਜ਼ਰੀਏ ਜਾਂ ਆਪਣੇ ਕਿਸੇ ਵੀ ਰਿਸ਼ਤੇਦਾਰ ਦੇ ਜ਼ਰੀਏ, ਉਹ ਕੀ ਕਹਿਣ ਡਿਆ ਵੇ। ਥੱਲੇ ਕਮੈਂਟ ਬਾਕਸ ਦੇ ਵਿੱਚ ਵੀਰੋ ਜ਼ਰੂਰ ਦੱਸੋ। ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਉਹਦਾ ਰਿਪਲਾਈ ਜ਼ਰੂਰ ਦਿੱਤਾ ਜਾਵੇ। ਸਬਸਕ੍ਰਾਈਬ ਜ਼ਰੂਰ ਕਰਨਾ ਤੇ ਇੰਸਟਾਗ੍ਰਾਮ ਤੇ ਫਾਲੋ ਕਰ ਲਓ। ਮਿਲਨੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਰਾਖਾ।